ਏ ਚੱਲਣੀ ਤੀਤਾ ਜੀ ਹਵਾ ਜਿਹੜੀ ਉੱਥੇ ਚੱਲ ਲਈ ਤਰਤੀ ਹੋਇਵ ਤਾਂ ਬਗਾਨਿਆਂ ਨੇ ਮਲ ਲਈ ਧੂ ਮਾਫੀਏ ਨੇ ਅੰਮਾ ਗੋਂ ਸਾਰਾ ਖਾ ਲਿਆ ਉਪਰੇ ਜੇ ਬੰਦਿਆਂ ਨੇ ਜਾਲ ਜਾਬ ਛਾ ਲਿਆ ਆਪਣੇ ਹੀ ਗੋਂ ਆ ਮਾ ਬਗਾਨੇ ਹਮੇ ਹੋ ਰਹੇ ਆ ਆਪਣੇ ਹੀ ਗਵਾਂ ਮ ਬਗਾਨੇ ਹਮੇ ਹੋ ਰਹੇ ਆ ਉੱਪਰ ਤੇ ਹਸਾਂ ਪਰ ਅੰਦਰ ਤੇ ਰੋ ਰਹੇ ਆ ਬਾਬੇ ਬੈਠੇ ਨਾ ਬਣਾ ਕੇ ਇਵਟਾਣੀਆਂ ਅੰਮਾ ਗੋਂ ਨੂੰ ਦੇਖ ਆਣ ਕੇ ਇਹ ਦਿੱਤੇ ਥੋੜਾਂ ਵੀ ਨਹੀਂ ਜਾਣੀਆਂ ਪਛਾਣੀਆਂ ਏ ਅੰਮਾ ਗੋਂ ਨੂੰ ਦੇਖ ਆਣ ਕੇ ਦਿਲਰਾਂ ਨੇ ਨੋਟਾਂ ਵਾਲੇ ਮੀ ਜਦ ਪਾਏ ਤੇ ਹਮੇ ਕਹਤੇ ਮੱਤੇ ਬੜਾ ਨਹੀਂ ਕੋਈ ਬਿਲਕੁਲ ਠੀਕ ਦਿਲਰਾਂ ਨੇ ਨੋਟਾਂ ਵਾਲੇ ਮੀ ਜਦ ਪਾਏ ਤੇ ਹੋ ਕੈ ਮਸ਼ਹੂਰ ਹਮੇ ਖਬਰਾਂ ਆ ਮ ਆਏ ਤੇ ਲਗੈਤਾ ਵਿਰਾਜੇ ਮਾਰੇ ਵਰਗੇ ਹੋਵਾ ਐ ਈਵ ਕੋਠੇ ਪਾਣੀ ਸੌਂਦੇ ਹਮੇ ਏਸੀ ਲਾ ਕੇ ਸੌਂ ਆਏ ਹੂੰ ਬਚਨੇ ਚਾਚੇ ਕਾ ਬਿਲੂ ਚਿੱਟੇ ਜੇ ਨਾ ਖਾਲਿਆ ਬਚਨੇ ਚਾਚੇ ਕਾ ਬਿਲੂ ਚਿੱਟੇ ਜੇ ਨਾ ਖਾਲਿਆ ਕੱਚਾ ਕੋਠਾ ਲੰਬੜਾ ਨੇ ਢਾਕੇ ਮਹਿਲ ਪਾ ਲਿਆ ਇਬ ਘਾੜੋ ਟਾਹੋ ਬਣ ਕੇ ਰਾਂ ਹਾ ਰਾਣੀਆਂ ਏ ਅੰਮਾ ਗੋ ਨੂੰ ਦੇਖ ਆਣ ਕੇ ਇਹ ਤੇ ਤੇ ਥੋੜਾ ਵੀ ਨਹੀਂ ਜਾਣੀਆਂ ਪਛਾਣੀਆਂ ਤੋਂ ਅੰਮਾ ਗੋ ਨੂੰ ਦੇਖ ਆਣ ਕੇ ਅੰਬਾਂ ਆਲੇ ਬਾਗਾਂ માં ਤੇ ਅੰਬ ਸਾਰੇ ਪਟ ਦੇ ਡੀਲਰਾਂ ਨੇ ਉੱਥੇ ਪਲਾਟ ਸਾਰੇ ਕੱਟ ਦੇ ਖੇਤਾਂ માં ਬਣਾ ਦੇ ਖੁੱਡੇ ਇਟਾਂ ਵਾਲੇ ਟੈਟ ਅਮਾ ਲੋਕ ਬਸਾਂ ਊਆਂ ਊਨੂ ਕਹਾਂਏ ਫਲੈਟ ਅਮਾ ਕੱਲੀ ਕੱਲੀ ਗਲੀ માં ਬਿਹਾਰੀਆਂ ਦਾ ਡੇਰਾ ਐ ਉੱਚੀਆਂ ਅਮਾਰਤਾਂ ਨੇ ਗੋਂ ਨੂੰ ਪਾਇਆ ਠੇਰਾ ਏ ਇਬ ਦਿਖਣੇ ਨਾ ਬੁਲਦ ਪ੍ਰਾਣੀਆਂ ਏ ਅмма ਗੋਂ ਨੂੰ ਦੇਖਣ ਕੇ ਤੇਤੇ ਥੌੜਾ ਵੀ ਨੀ ਜਾਣੀਆਂ ਪਛਾਣੀਆਂ ਤੋਂ ਅмма ਗੋਂ ਨੂੰ ਦੇਖਣ ਕੇ ਮਨਸੀ ਅмма ਵੀ ਇਵ ਇੱਜੜ ਨਿਚਾਰ ਦੀ ਅੱਛਾ ਮਨਸੀ ਅмма ਵੀ ਇਹ ਵ ਇੱਜੜ ਨੀਚਾਰ ਦੀ ਗਾਲਾਂ ਕੱਢ ਲਾਬੋ ਤਾਈ ਕਾਲ ਜਾਨ ਠਾਰਦੀ ਨਿਆਣਾ ਸਹਿਣਾ ਉਰੇ ਤਾਂ ਮੋਬਾਈਲ ਚੱਕੀ ਫਿਰਾਏ ਜਾਲ ਕਾ ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾਏ ਜਾਨ ਕਾ ਜੰਜਾਲ ਮੰਨੂ ਲੱਗਾ ਯੋ ਨਿਰਾਏ ਲੈ ਦੇ ਲੈ ਦੇ ਕਮਰੇ માં ਸੋਮਾ ਸਾਰੇ ਰਾਤਾਂ ਨੂੰ ਇਹ ਇਬਨੀ ਸੁਣਾਉਂਦਾ ਕੋ ਕੋਈ ਤੇਰੇ ਆਲੀਆਂ ਬਾਤਾਂ ਨੂੰ ਇਹ ਬਣੀ ਸੁਣਾਉਂਦਾ ਕੋਈ ਦਾਦੀ ਕੀਆਂ ਬਾਤਾਂ ਨੂੰ ਤੇਰੇ ਗਹਿਲੇ ਚਲੇ ਗਈਆਂ ਐ ਕਹਾਣੀਆਂ ਏ ਅੰਮਾ ਗੋ ਨੂੰ ਦੇਖ ਆਣ ਕੇ ਤੇਤੇ ਥੋੜਾ ਵੀ ਨਹੀਂ ਜਾਣੀਆਂ ਪਛਾਣੀਆਂ ਏ ਅੰਮਾ ਗੋ ਨੂੰ ਦੇਖ ਆਣ ਕੇ ਗੌਰ ਹੁੰਦੀ ਐ ਵਿਹੀ एब पिछली गोहर मानु गड्ढे भी नहीं लख दे पीमा पैक का दुध मुके टांटे कंडे कख के खाली पथवाड़ा छेरो पाथिया नी पथाइव खाली पथवाड़ा छेरो पाथिया नी पथाइव बीबो मासी किसी के भी गोहा नहीं चकाइव हाड़ी सोनी आली उकी ਸਾਂਝ ਵੀ ਐ ਮੁੱਕ ਗਈ ਹਾੜੀ ਸੋਣੀ ਮਾ ਢਾਣੇ ਲੈ ਕਰੇ ਨੇ ਜੀ ਹਾੜੀ ਸੋਣੀ ਵਾਲੀ ਊਕੀ ਸਾਂਝ ਵੀ ਐ ਮੁੱਕ ਗਈ ਗੈਲੇ ਕੁਬੀ ਉਹ ਹੋ ਹੋਗੀ ਊਕੀ ਧੌਣ ਵੀ ਐ ਝੁਕ ਗਈ ਹਲੀ ਕੈਮ ਲਗਾ ਊਕੀਆਂ ਜਠਾਣੀਆਂ ਐ ਅਮਾ ਗੋ ਨੂੰ ਦੇਖ ਆਣ ਕੈ ਤੇਤੇ ਥੋੜਾ ਵੀ ਨੀ ਜਾਣੀਆਂ ਪਛਾਣੀਆਂ ਐ ਅਮਾ ਗੋ ਨੂੰ ਦੇਖ ਆਣ ਕੈ ਆਖਰੀ ਬੰਦਾ ਹੈ ਨਵੀਂ ਪੀੜੀ ਮਾਰੀ ਰੀਸ ਗੋਰੀਆਂ ਕੀ ਕਰਾਏ ਬਾਪੂ ਸੱਚੀ ਬੜਾਈ ਬਛੋਕਰੇ ਤੇ ਡਰਾਏ ਨਵੀਂ ਪੀੜੀ ਮਾਰੀ ਰੀਸ ਗੋਰੀਆਂ ਕੀ ਕਰਾਏ ਬਾਪੂ ਸੱਚੀ ਬੜਾ ਇਵਛੋਕਰੇ ਤੇ ਡਰਾਏ ਕੁੜੀਆਂ ਵੀ ਚੱਲ ਪੀਆਂ ਪੁੱਠੇ ਸਿੱਧੇ ਰਾਹਾਂ ਪਾ ਬੇੜੀ ਬੰਨੇ ਲਗੂ ਔਖੀ ਨਮ ਆਮਲਾ ਹਾਂ ਪਾ ਇਹ ਕੱਪੜੇ ਪਾਉਣੇ ਕਾ ਕੋਈ ਚੱਜ ਨਹੀਂ ਸਹੂਰਨੀ ਦੇਖਿਆ ਨਾ ਜਾਹੇ ਮਾਤੇ ਇਹ ਹਾ ਜਾਲ ਹੂਰਨੀ ਮੈਂ ਇਹ ਕੋੜੀਆਂ ਨਾ ਉੱਥੇ ਜਾ ਕੇ ਗਾਉਣੀਆਂ ਏ ਅਮਾ ਗਾਉ ਨੂੰ ਦੇਖਾਣ ਕੈ ਤੇ ਤੇ ਥੌੜਾ ਵੀ ਨੀ ਜਾਣੀਆਂ ਪਛਾਣੀਆਂ ਏ ਅਮਾ ਗਾਉ ਨੂੰ ਦੇਖਾਣ ਕੈ ਬਾ ਕਮਾਲ ਹੈ ਜੀ ਬਾ ਕਮਾਲ